ਕਿਹੜੇ ਪਾਸੇ ਲੱਗਾ ਮੈਂ ਕਿ ਕਿਹੜਾ ਦਰ ਲੱਭਾਂ ਮੈਂ ਉਹਨੂੰ ਲੱਭ ਕੇ ਲਿਆਵਾਂ ਜਾਂ ਉਹਨੂੰ ਮਾਰਿਆ ਜਾਂ ਉਹਨੂੰ ਕੁੱਟਿਆ ਜਾਂ ਫਿੱਤੇ ਕੀਤਾ 5 ਸਾਲ ਉੱਥੇ ਰਿਹਾ ਉਹ ਕਿਉਂ ਮੈਂ ਇਸ ਤਰ੍ਹਾਂ ਫੇਰਨਾ ਕਿਉਂ ਹੋਇਆ ਓ ਚੋਰ ਸੀ ਇੱਥੇ ਆ ਡਾਕੂ ਸੀ ਤਾਂ ਵੀ ਦੱਸ ਦੇ ਵੀਡੀਓ 'ਚ ਕਰ ਦਿੰਦੇ ਮੁੰਡਾ ਬੋਲੇ ਅਸੀਂ ਮੰਗਾ ਲੈਂਦੇ ਮੈਂ ਕਿੱਥੋਂ ਲਿਆਵਾਂ ਅੱਜ ਮੈਨੂੰ ਰਾਤ ਹੋਣ ਮੈਨੂੰ ਸਵੇਰੇ ਪਤਾ ਲੱਗਾ 3 ਮਹੀਨੇ ਹੋ ਗਏ ਕੋਈ ਕਹਿੰਦਾ 2 ਮਹੀਨੇ ਹੋ ਗਏ ਨਾ ਕੋਈ ਕਹਿੰਦਾ ਪਤਾ ਨਹੀਂ ਲਾਉ ਪਾਤੇ ਕਿ ਕੋਈ ਸੀ ਕੋਈ ਸੀ ਮੈਂ ਕਿੰਨੂ ਪੁੱਛਾ ਬੇਟਾ ਮੈਨੂੰ ਤੇ ਕੋਈ ਪਤਾ ਨਹੀਂ ਮੈਨੂੰ ਤੇ ਬੇਟੀ ਆਈ ਉਹਨੇ ਦੱਸਿਆ ਮੈਨੂੰ ਤੇ ਪਤਾ ਹੀ ਨਹੀਂ ਮੈਨੂੰ ਤੇ 4 ਮਹੀਨੇ ਹੋ ਗਏ ਮੈਨੂੰ ਫੋਨ ਹੀ ਨਹੀਂ ਹੋਇਆ ਆਇਆ ਨਾ ਮੇਰੇ ਨਾਲ ਗੱਲ ਹੋਈ ਇੱਕ ਕੁੜੀ ਆਇਆ ਏ ਕਹਿੰਦਾ ਵੀ ਮੈਂ ਤੇ ਮੁੰਡਾ ਹਾਂ ਤੇਰਾ ਮੈਂ ਮਰ ਨਹੀਂ ਸਕਦਾ ਤੂੰ ਫੇਰ ਨਾ ਕਰਿਆ ਕਰ ਮੈਂ ਦਿੱਲੀ ਦਾ ਰਾਜਾ ਹਾਂ ਮੈਂ ਪੱਕਾ ਬੰਦਾ ਹਾਂ ਜਿੱਦ ਮਰਜ਼ੀ ਮਾਰਾਂ ਮੈਂ ਕਿਹਾ ਬੇਟਾ ਤੂੰ ਮੈਨੂੰ ਫੋਨ ਕਰਿਆ ਕਰ ਮੇਰੇ ਮੇਰਾ ਦਿਲ ਬੜਾ ਖੁਸ਼ਦਾ ਏ ਤੇ ਕਹਿੰਦਾ ਹੀ ਕੋਈ ਗੱਲ ਨਹੀਂ ਤੇ ਮੈਨੂੰ ਜਾਣ ਕੇ ਬੇਟੀ ਨੇ ਮੈਨੂੰ ਸਵੇਰੇ ਸੁੱਤੀ ਨੂੰ ਠਾਈ ਹੈ ਮੈਨੂੰ ਕੋਈ ਪਤਾ ਨਹੀਂ ਤੋਦਾਂ ਮੈਂ ਪੁੱਛਦੀ ਮੈਂ ਕਹਿੰਦੀ ਉਹਟੀ ਨੂੰ ਫੋਨ ਫੜ ਮੈਂ ਆਉਂਦਾ ਕੰਨੀਆਂ ਸੀ ਆਉਂਦਾ ਕਦੀ ਕਦੀ ਇਹਨਾਂ ਨੂੰ ਦੱਸਦਾ ਮੈਨੂੰ ਤਾਂ ਮੇਰੇ ਦਿਲ ਡੁੱਬਦਾ ਰਹਿੰਦਾ ਹਾਂ ਮੈਂ ਕਹਿੰਦੀ ਮੈਨੂੰ ਦੱਸੋ ਮੇਰੇ ਬੱਚਾ ਠੀਕ ਠਾਕ ਉੱਥੇ ਚਲ ਪੈਸਿਆਂ ਦੀ ਤੇ ਮੈਨੂੰ ਕੋਈ ਗੱਲ ਨਹੀਂ ਆ ਪਾਂਦਾ ਨਹੀਂ ਕਹਿੰਦਾ ਕਮਾਈ ਕਰਦਾ ਕਿੱਦਾਂ ਕਰਦਾ ਜੋ ਮਰਜ਼ੀ ਕਰਦਾ ਪਰ ਮੈਨੂੰ ਫੋਨ ਕਰ ਦਿਆ ਕਰ ਮੈਂ ਠੀਕ ਆ ਹਾਂ ਮੈਂ ਤੇ ਘਰ ਰਹਿੰਦੀ ਕਲੀ ਢੋਲੇ ਮਲੇ ਕੰਦੀ ਕਦੀ ਉਧਰ ਕਦੀ ਉਧਰ ਰਿਤੇਦਾਰਾਂ ਦੇ ਵੀ ਜਾਣਾ ਪੈਂਦਾ ਕਦੀ ਮੈਂ ਚੱਲ ਜਾਣਾ ਕਦੀ ਆ ਜਾਣਾ ਤੇ ਮੈਨੂੰ ਇਹ ਫਿਕਰ ਸੀ ਮੈਂ ਬੱਚੇ ਦਾ ਗੱਲ ਹੋ ਜਾਵੇ 4 ਮਹੀਨੇ ਹੋ ਗਏ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਤੇ ਫਿਰ ਮੇਰਾ ਦੇਵੀ ਜਾਣਦਾ ਤੇ ਘੁੰਮਿਆ ਤਰ੍ਹਾਂ ਡੁੱਬੀ ਧੁੱਬੀ ਹੋਏ ਨਾ ਇਹਦੇ ਕੋਲ ਜਾਲਾ ਕੁੜੀ ਕੋਲ ਜਾਣਾ ਇਹ ਨਿਕਣਾ ਹੁੰਦਾ ਫੋਨ ਵੋਟੀ ਨੂੰ ਗੱਲ ਕਰਨੀ ਔਰ ਕੰਨੀ ਆਉਂਦਾ ਫੋਨ ਅਹੀ ਹੈਗੇ ਤੈਨੂੰ ਕਾਦਾ ਫਿਕਰ ਇੰਨਾ ਚਲੋ ਗਏ ਗਿਆ ਬਾਹਰ ਹੋ ਗਿਆ ਸੀ ਇਹਦੇ ਚ ਝੋਨਿਆ ਦੀ ਝੋਨੇ ਲਗ ਰੇ ਸੀ ਉਹ ਜੇਠੇ ਚ ਜੇਠ ਤੇ ਕੀ ਗਿਆ ਸੀ ਨਾ ਕਹਿੰਦੇ ਤੇ 4 ਤਰੀਕ ਉਹਦਾ ਕਿੰਨਾ ਚਿਰ ਹੋ ਗਿਆ ਉਹਦਾ 5 ਸਾਲ ਹੋ ਗਿਆ ਨਾ ਉਹਨੂੰ ਗਿਆ ਪੰਜਵਾਂ ਛੇਵਾਂ ਸਾਲ ਲੱਗਾ ਤੇ ਦੋ ਤਿੰਨ ਵਾਰੀ ਤੇ ਦੋ ਵਾਰੀ ਆਇਆ ਉਹ ਛੁੱਟੀ ਉਹ ਮਰਿਆ ਸੀ ਅਸੀਰੀ ਸੀ ਮੰਗਾਇਆ ਗਿਆ ਸੀ ਛੁੱਟੀ ਕੱਟ ਕੇ ਤੇ ਮੈਂ ਕਿਹਾ ਤਾ ਜੋ ਅਸੀਂ ਕਰਨੇ ਉਹ ਤੂੰ ਕਰ ਲੈ ਕੀ ਕਰਨਾ ਤੂੰ ਪੈਸੇ ਕਮਾਣ ਗਿਆ ਤੇ ਤੂੰ ਨਾ ਕੋਈ ਗੱਲ ਨਹੀਂ ਮੈਂ ਸਾਰਾ ਕੁਝ ਕਰ ਲਾਂਗੀ ਚਲੋ ਅਸੀਂ ਉਹਦਾ ਭੋਗ ਵਾ ਪੋਇਆ ਕਰਿਆ ਹੁਣ ਆਇਆ ਉਹਦੇ 2 ਸਾਲਾਂ ਮਰਨ ਤੋਂ ਬਾਅਦ 2 ਸਾਲ ਤੋਂ ਮਰ ਗਿਆ ਤੇ 2 ਸਾਲ ਤੋਂ ਬਾਅਦ ਆਇਆ ਸਾਲ ਹੋ ਗਿਆ 1 ਸਾਲ ਤੇ 4 ਮਹੀਨੇ ਹੋ ਗਏ ਨੂੰ ਗਏ ਤੇ ਮੈਨੂੰ ਨਹੀਂ ਪਤਾ ਕਿ ਕੀ ਗੱਲ ਹੈ ਕੀ ਬਾਤ ਹੈ ਤੇ ਇਹ ਵੀ ਨਹੀਂ ਪਤਾ ਕਿ ਕੀ ਹੋਇਆ ਕੀ ਨਹੀਂ ਹੋਇਆ ਕੀ ਮੰਗ ਕੀ ਗੱਲ ਉਹ ਮੇਰੇ ਬੱਚੇ ਨੂੰ ਪੁੱਛ ਕੇ ਚਲ ਗਈ ਆਹੋ ਇਹਨੂੰ ਮਨੇ ਇਹ ਮੈਨੂੰ ਪਤਾ ਲੱਗ ਜਾ ਚੰਗੀ ਤਰ੍ਹਾਂ ਮੇਰੇ ਬੱਚਾ ਉੱਥੇ ਕਿਹੜੇ ਹਸਾਬ ਵਿੱਚ ਕੀ ਹਸਾਬ ਕਿਤਾਬ ਹੋ ਰਹੀ ਚੁਣਨ ਦਾ ਤੋਏ ਕਿ ਨਾਲ ਦੇ ਜੋ ਮੇਰੇ ਮਾਮਾ ਜੀ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਬਾਅਦ ਡੈਥ ਹੋ ਗਈ ਕਦੋਂ ਗੱਲ ਪਤਾ ਲੱਗਾ ਰਾ ਇਸ ਤਰ੍ਹਾਂ ਲੱਗਦਾ ਮਾ ਮੇਰਾ ਫੋਨ ਆਈ ਕਿਤੇ ਬਾਰ ਬਾਰ ਕੀ ਕਹਿੰਦੇ ਉਹ ਵੀ ਲੱਭਦੇ ਨਹੀਂ ਲੱਭਾ ਵੀਰ ਉਹਨੇ ਵੀਡੀਓ ਪਾਈ ਉਹ ਫਿਰ ਉਧਰ ਕੇ ਫੋਟੋ ਤੇ ਜੀ ਕਹਿੰਦੇ ਪੂਰੇ ਹੋ ਗਏ ਨੇ ਸੰਸਕਾਰੀ ਹੋ ਗਏ ਨੇ ਦਾ 2.5 ਮਹੀਨੇ ਹੋ ਗਏ 2.5 ਮਹੀਨੇ ਆ ਦੋ 2.5 ਮਹੀਨੇ ਹਾਂ ਉੱਥੇ ਕਰਤਾ ਹਾਂ ਜਿੱਥੇ ਕਰਤਾ ਉਹਨਾਂ ਨੇ ਵੀਡੀਓ ਪਾਈ ਉਹ ਕਹਿੰਦੇ ਸੰਸਕਾਰੀ ਹੋ ਗਿਆ ਕਿ ਕਿੰਨਾ ਨੇ ਕੀਤਾ ਸੰਸਕਾਰ ਪਤਾ ਨਹੀਂ ਕਿੰਨੇ ਕੀਤਾ ਹੋਣੀ ਪਤਾ ਲੱਗਾ ਦਾ ਉਹ ਯਾਤੇ ਵੀ ਵੀਰਜੀ ਆਪਣੇ ਚਾਚਾ ਜੀ ਆਪਣੇ ਵੀਰਜੀ ਲੱਗਦੇ ਸੀ ਸਾਡੇ ਚਾਚਾ ਜੀ ਦੇ ਬੇਟੇ ਸੀ ਤੇ ਇਟਲੀ ਗਏ ਸੀ ਆਪਣੀ ਰੋਜੀ ਰੋਟੀ ਵਾਸਤੇ ਜਿੱਦਾਂ ਹੁਣ ਪਰਿਵਾਰ ਦੇ ਪਿੱਛੇ ਸਾਡੀ ਸਾਡੀ ਚਾਚੀ ਲੱਗਦੀ ਆ ਠੀਕ ਹੈ ਜੀ ਤੇ ਉਹਨਾਂ ਦੇ ਗਾਂ ਉਹਨਾਂ ਦੇ ਪੋਤਰੇ ਦੋ ਇੱਕ ਬੇਟੀ ਹੈ ਪੋਤਰੀ ਤੇ ਇੱਕ ਪੁੱਤਰਾ ਵਾ ਤੇ 5 ਸਾਲ ਹੋ ਗਏ ਸੀ ਸਾਡੇ ਵੀਰ ਜੀ ਨੂੰ ਗਏ ਨੂੰ ਸਾਡੇ ਚਾਚਾ ਜੀ ਬਿਠੇ ਪਿੱਛੇ ਜੀ ਥੋੜਾ ਸਮਾਂ ਹੀ ਹੋਇਆ ਸਾਡੇ ਚਾਚਾ ਜੀ ਦਾ ਸਵਰਗਵਾਸ ਹੋ ਗਿਆ ਉਸ ਤੋਂ ਬਾਅਦ ਜਿਹੜਾ ਕਮਾਈ ਦਾ ਜਿਹੜਾ ਸਾਧਨ ਸੀ ਵੀਰ ਜੀ ਉਹ ਸਾਡੇ ਇਹ ਵੀਰ ਸਾਡੇ ਜਿਹੜੇ ਬਾਹਰ ਜਿਹੜੇ ਮਨਜੀਤ ਸਿੰਘ ਜੀ ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਗਏ ਸੀ ਤੇ ਕਿੱਦਾਂ ਪਤਾ ਲੱਗਦਾ ਵੀ ਡੈਥ ਹੋਈ ਪਤਾ ਇਦਾਂ ਲੱਗਾ ਜੀ ਸਾਡੇ ਭੈਣ ਸਾਡੀ ਜਿਹੜੀ ਪਿੰਡ ਹਦੀਵਾਲ ਦੇ ਵਿੱਚ ਵਿਆਹੀ ਹੈ ਤੇ ਉਹਨਾਂ ਨੂੰ ਕੋਈ ਕਿਸੇ ਨੇ ਵੀਡੀਓ ਪਾਈ ਸੀ ਬਾਹਰੋਂ ਟਿਕਟੌਕ ਤੇ ਤੇ ਉਦੋਂ ਪਤਾ ਲੱਗਾ ਨਹੀਂ ਤੇ ਦੋ ਦੋ ਮਹੀਨੇ ਸਾਨੂੰ ਕੁਝ ਪਤਾ ਨਹੀਂ ਲੱਗਾ ਮਦੁਰਿਕ ਕੇ ਇਹਨੇ ਫੋਨ ਵੀ ਨਹੀਂ ਕੀਤਾ ਕਿ ਤੁਹਾਡੇ ਭਰਾ ਦਾ ਹਾਲ ਹੈ ਤੇ ਇਦਾਂ ਹਾਲ ਆ ਤੇ ਬਾਅਦ ਜਦੋਂ ਉਹਨਾਂ ਨੇ ਟਿਕਟੋਕ ਤੇ ਜਦੋਂ ਵੀਡੀਓ ਦੇਖੀਓ ਤੇ ਅਸੀਂ ਵੀ ਹੈਰਾਨ ਰਹਿ ਕੇ ਵੀਡੀਓ ਦੇਖ ਕੇ ਬਹੁਤ ਦੁੱਖ ਲੱਗਾ ਤੇ ਅੱਜ ਸਾਰੇ ਪਰਿਵਾਰ ਦਾ ਸਹਿਮ ਦਾ ਮਾਹੌਲ ਹੈ ਇਥੇ ਮਹੱਲੇ ਦੇ ਵਿੱਚ ਵੀ ਸਾਰੇ ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਜਦੋਂ ਸਾਨੂੰ ਪਤਾ ਲੱਗਾ ਤੇ ਉਹਨੇ ਸੰਸਕਾਰ ਉੱਥੇ ਕਰ ਦਿੱਤਾ ਗਿਆ ਸਰਕਾਰ ਤੇ ਉਹ ਕਹਿ ਰਹੇ ਨੇ ਸਰਕਾਰ ਕਰਤਾ ਪਰ ਜੋ ਦੇਖਣ ਜਾ ਰਹੇ ਪਰ ਜੁੱਦੂ ਤੱਕਰ ਸਾਡੇ ਅੱਗੇ ਵੀਡੀਓ ਨਹੀਂ ਆਉਂਦੀ ਜਾਂ ਕੋਈ ਫੋਟੋ ਨਹੀਂ ਆਉਂਦੇ ਫਿਰ ਉਹਨਾਂ ਤੇ ਕਰ ਅਸੀਂ ਮੰਨ ਨਹੀਂ ਮੰਨ ਨਹੀਂ ਸਕਦੇ ਮਦਰੀ ਜਦੋਂ ਕੋਈ ਵੀਡੀਓ ਆਏ ਕੋਈ ਸੰਸਕਾਰ ਦੀ ਜਾਂ ਸਾਡੇ ਕੋਈ ਫੋਟੋ ਆਏ ਕਿ ਫੇਰ ਹੀ ਅਸੀਂ ਮੰਨਾਂਗੇ ਹਾਂ ਵੀ ਸੰਸਕਾਰ ਹੋ ਗਿਆ ਉੱਥੇ ਬਾਹਰ ਉਹ ਫੋਟੋ ਕਿੰ ਦਿਖਾ ਰਹੇ ਸੀ ਡੈਥ ਹੋਈ ਦੀ ਹਾਂਜੀ ਡੈਥ ਹੋਈ ਦੀ ਫੋਟੋ ਚਲ ਸਾਰੇ ਪਾਸਾ ਨਾਲ ਜੋ ਕੋਈ ਯਕੀਨ ਜਾਣੀ ਅਜੇ ਬੰਦ ਨਹੀਂ ਯਕੀਨ ਨਹੀਂ ਬੰਦਿਆਂ ਜਾ ਰਿਹਾ ਕਿ ਮਦਰੀ ਬਾ ਡੈਥ ਵੀ ਉਹਨਾਂ ਦੀ ਹੋਈ ਕਿ ਜਾਂ ਕੀ ਹੋਇਆ ਕੋਈ ਆ ਪੱਕਾ ਨਹੀਂ ਕਹਿ ਸਕਦੇ ਅਜੇ ਹੁਦਾਂ ਮੰਗੇ ਇਹੀ ਕਰਦੇ ਆ ਜੇ ਜੋ ਵੀ ਉੱਥੇ ਜਿਹੜਾ ਪਾਣਾ ਵਰਤਿਆ ਉਹ ਸਾਨੂੰ ਦੱਸਿਆ ਜਾਵੇ ਜਿਹੜੇ ਸਾਡੇ ਪੰਜਾਬੀ ਭਰਾ ਉਥੇ ਇਟਲੀ ਦੇ ਵਿੱਚ ਜਾਂ ਕਿਤੇ ਵੀ ਬੈਠੇ ਨੇ ਉਹਨਾਂ ਨੂੰ ਇਹ ਬੇਨਤੀ ਹੈ ਕਿ ਜਿੰਨੇ ਵਾਅਦੇ-ਵਾਦੇ ਇਸ ਪਰਿਵਾਰ ਦੀ ਜਿਹੜੀ ਬਾਹ ਫੜੀ ਜਾਵੇ ਤੇ ਜਾਂ ਪਤਾ ਲੱਗੇ ਉਹਨਾਂ ਦੇ ਕੱਲਾ ਹੀ ਜਿਹੜਾ ਘਰ ਦਾ ਜਿਹੜਾ ਕਮਾਈ ਦਾ ਸਾਧਨ ਸੀ ਇੱਕੋ ਹੀ ਕੱਲਾ ਹੀ ਬੇਟਾ ਸੀ ਸਾਡੀ ਇਹ ਭੈਣ ਹਬੀਬਾ ਦੇ ਵਿੱਚ ਪਈ ਆ ਸਾਡੀ ਚਾਚੀ ਜੀ ਨੇ ਉਹ ਆਏ ਮੇਰੇ ਮਾਤਾ ਜੀ ਨੇ ਤੇ ਸਾਡੀ ਮੰਗ ਇਹ ਹੈ ਕਿ ਉਹ ਮੋਢੇ 'ਤੇ ਨੋ ਮੋਢਾ ਲਾ ਕੇ ਜਿਹੜਾ ਪਰਿਵਾਰ ਦੀ ਜਿਹੜਾ ਜਿੱਦਾਂ ਵੀ ਹੋ ਸਕੇ ਜਿਹਦਾ ਨਾਲ ਖੜਨ ਤੇ ਉਹ ਬੱਚੇ ਦਾ ਵੀ ਪਤਾ ਲੱਗੇ ਕਿਦਾਂ ਜਦਾਂ ਡੈਥ ਹੋਏ ਕਿ ਜਾਂ ਕੀ ਪਾਣਾ ਵਰਤੇ ਉੱਥੇ ਸਾਨੂੰ ਕੋਈ ਪੱਕਾ ਅਜੇ ਤੱਕ ਅਦਾ ਹੀ ਪਤਾ ਲੱਗਾ